ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? ਤੇ ਅਸੀਂ ਚੱਲੇ ਆ ਜੀ ਦੁਬਈ ਤੇ ਇਹ ਵੀਜ਼ੇ ਸਾਡੇ ਆ ਗਏ ਨੇ ਦੁਬਈ ਦੇ। ਇਹ ਮੇਰੇ ਮੁੰਡੇ ਦਾ ਵੀਜ਼ਾ ਵਾ ਤੇ ਪ੍ਰਿੰਟ ਮੈਂ ਕਢਾ ਲਏ ਸੀ ਜਾ ਕੇ ਡੇਰਿਓਂ ਬਾਬਾ ਨਾਨਕ ਤੋਂ। ਤੇ ਬੈਗ ਆਲਮੋਸਟ ਸਾਡੀ ਤਿਆਰੀ ਹੋ ਗਈ ਡਨ, ਬੈਗ ਬੂਗ ਅਸੀਂ ਕਰ ਲਿਆ ਪੈਕ। ਉਹ ਦੇਖੋ ਦੋ ਬੈਗ, ਇੱਕ ਵੱਡਾ ਬੈਗ ਥੱਲੇ ਨੀਚੇ ਵਾਲਾ, ਇੱਕ ਉੱਪਰ ਛੋਟਾ। ਤੇ ਤਿਆਰੀ ਅਸੀਂ ਕਰ ਲਈ ਆ। ਤੇ ਕਿਸੇ ਨੇ ਵੀ ਦੁਬਈ ਦਾ ਟੂਰਿਸਟ ਵੀਜ਼ਾ ਲੈਣਾ ਹੋਏ, ਇੱਕ ਮਹੀਨੇ ਦਾ, ਦੋਵਾਂ ਮਹੀਨਿਆਂ ਦਾ, ਤਿੰਨ ਮਹੀਨਿਆਂ ਦਾ, ਤੇ ਉਸ ਮੈਨੂੰ ਫੋਨ ਕਰ ਸਕਦਾ। ਮੈਂ ਅੰਬਰ ਆਪਣਾ ਨੰਬਰ ਦੇ ਦਾਂਗਾ ਵਿੱਚ YouTube ਦੇ, ਤੇ ਤੁਸੀਂ ਉੱਥੋਂ ਮੈਨੂੰ ਫੋਨ ਕਰ ਸਕਦੇ ਹੋ ਤੇ ਆਪਣਾ ਟੂਰਿਸਟ ਵੀਜ਼ਾ ਲੈ ਸਕਦੇ ਹੋ ਦੁਬਈ ਦਾ। ਤੇ ਬਾਕੀ ਵੀਡੀਓ ਬਣਾਵਾਂਗੇ, ਅਪਲੋਡ ਕਰਾਂਗੇ। ਫਲਾਈਟ ਹੈਗੀ ਹੈ ਮੇਰੀ ਚੰਡੀਗੜ੍ਹ ਤੋਂ, ਚੰਡੀਗੜ੍ਹ ਤੋਂ ਸਿੱਧੀ ਦੁਬਈ ਦੀ। ਤੇ ਸਾਰਾ ਰਾਹ ਦੇ ਵਿੱਚ ਅਸੀਂ ਕਿਸ ਤਰ੍ਹਾਂ ਜਾਵਾਂਗੇ, ਕਿਸ ਤਰ੍ਹਾਂ ਅਸੀਂ ਆਪਣੀ ਜਰਨੀ ਸਾਰੇ ਸ਼ੇਅਰ ਕਰਾਂਗੇ, YouTube ਦੀ ਵੀਡੀਓ ਬਣਾ ਕੇ ਵਿੱਚ ਅਪਲੋਡ ਕਰਾਂਗੇ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਜ਼ਰੂਰ, ਹੌਸਲਾ ਵਧਾਇਓ ਮੇਰਾ ਵੀ, ਤੇ ਮੈਂ ਹੋਰ ਆਪਣੀ ਨਵੀਂ ਨਵੀਂ ਵੀਡੀਓ ਅਪਲੋਡ ਕਰਾਂਗਾ YouTube ਦੇ ਉੱਪਰ ਤੇ ਦੁਬਈ ਤੁਹਾਨੂੰ ਦਿਖਾਵਾਂਗੇ। ਤੇ ਇਸ ਦੁਬਈ ਵੇਖਣ ਲਈ, ਆਪਣੇ ਜੁੜਨ ਲਈ ਸਭ ਤੋਂ ਪਹਿਲਾਂ ਵੀਡੀਓ ਜਿਹੜੀ ਤੁਹਾਡੀ ਸ਼ੋਅ ਹੋਵੇ, ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਤੁਹਾਨੂੰ ਦੁਬਈ ਵੀ ਦਾ ਦੁਬਈ ਦਾ ਟੂਰ ਵੀ ਤੁਹਾਨੂੰ ਜਿੰਨਾ ਹੀ ਇੰਜੋਏ ਕਰਾਂਗੇ, ਉਨਾ ਹੀ ਤੁਹਾਨੂੰ ਇੰਜੋਏ ਕਰਾਂਗੇ। ਤੇ ਵੀਜ਼ੇ ਸਾਡੇ ਆ ਵੇਖੋ ਪਏ ਆ, ਵੀਜ਼ੇ ਸਾਡੇ ਨਿਕਲ ਗਏ ਨੇ। ਤੇ ਤਿੰਨ ਵੀਜ਼ੇ ਆਏ ਨੇ, ਤੀਸਰਾ ਇਹ ਵਾਲਾ, ਤਿੰਨੇ ਵੀਜ਼ੇ ਪਏ ਨੇ। ਦੇਖੋ ਵੀਜ਼ੇ ਸਾਡੇ ਰੈਡੀ ਆ, ਟਿਕਟਾਂ ਸਾਡੀਆਂ ਰੈਡੀਆਂ ਵਾ, ਪ੍ਰਿੰਟ ਮੈਂ ਕਢਾ ਲਏ ਨੇ। ਤੇ ਦੱਸਦੇ ਆ ਜੀ ਬਾਕੀ ਟਰੈਵਲ ਦੁਬਈ ਦਾ ਕਰਾਂਗੇ, ਸਾਰੀ ਤੁਹਾਨੂੰ ਵੀਡੀਓ ਅਪਲੋਡ ਕਰਕੇ ਪਾਵਾਂਗੇ। ਤੇ ਚੈਨਲ ਨੂੰ ਫਿਰ ਤੋਂ ਮੈਂ ਕਹਿੰਦਾ ਵਾਂ, ਸਬਸਕ੍ਰਾਈਬ ਲਾਈਕ ਜ਼ਰੂਰ ਕਰਿਓ ਤੇ ਹੋਰ ਨਵੀਂ ਨਵੀਂ ਵੀਡੀਓ ਪਾਵਾਂਗੇ ਇਸ ਚੈਨਲ ਦੇ ਉੱਤੇ। ਓਕੇ ਜੀ, ਮਿਲਦੇ ਆ ਤੁਹਾਨੂੰ ਦੁਬਈ ਦੇ ਵਿੱਚ।